ਅਸੀਂ Bharatiya Janata Party ਚੁਣਾਵ ਲੜਨੇ ਆ ਵਿਕਾਸ ਤੇ, ਨਾ ਅਸੀਂ ਧਰਮ ਤੇ ਰਾਜਨੀਤੀ ਕਰਨੇ ਆ, ਨਾ ਅਸੀਂ ਜਾਤੀ ਤੇ ਰਾਜਨੀਤੀ ਕਰਨੇ ਆ, ਨਾ ਅਸੀਂ ਸੰਪਰਦਾਇ ਤੇ ਰਾਜਨੀਤੀ ਕਰਨੇ ਆ। ਸਾਡੀ ਰਾਜਨੀਤੀ ਕੇਵਲ ਔਰ ਕੇਵਲ ਵਿਕਾਸ ਦੇ ਉੱਤੇ ਹੁੰਦੀ ਹੈ, ਪਰਫਾਰਮੈਂਸ ਦੇ ਉੱਤੇ ਹੁੰਦੀ ਹੈ। ਮੋਦੀ ਐਸੇ ਨੇ ਜਿਹੜੇ ਆਪਦਾ ਨੂੰ ਅਵਸਰ ਬਣਾਉਣ ਵਾਲੇ ਨੇ, ਹਮੇਸ਼ਾ ਆਪਦਾ ਨੂੰ ਅਵਸਰ ਬਣਾ ਲੈਂਦੇ ਨੇ। ਉਹਨਾਂ ਨੇ ਜਨ ਧਨ ਯੋਜਨਾ ਵਿੱਚ ਜ਼ੀਰੋ ਬੈਲੈਂਸ ਦੇ ਉੱਤੇ, ਮਤਲਬ ਗਰੀਬ ਰੇਹੜੀ ਵਾਲੇ ਦਾ, ਰਿਕਸ਼ਾ ਵਾਲੇ ਦਾ, ਗਰੀਬ ਤੋਂ ਗਰੀਬ ਜਿਹੜਾ ਵਿਅਕਤੀ ਸੀ ਉਹਦਾ ਅਕਾਊਂਟ ਖੁਲਵਾਇਆ। ਮਨਰੇਗਾ ਦਾ ਜਿਹੜਾ ਮਜ਼ਦੂਰ ਵੀ ਹੈ, ਉਹਦੇ ਪੈਸੇ ਵੀ ਜਿਹੜੇ ਨੇ ਉਹਦੇ ਅਕਾਊਂਟ ਹੀ ਜਾ ਰਹੇ ਨੇ। ਕਾਂਗਰਸ ਦੇ ਦਲਾਲ ਹੁਣ ਬੇਬਸ ਹੋ ਗਏ, ਖਤਮ ਹੋ ਗਏ। ਕਾਂਗਰਸ ਜਿਹੜੀ ਦੀਮਕ ਬਣ ਕੇ ਦੇਸ਼ ਨੂੰ ਚੱਟ ਗਈ 70 ਸਾਲ ਵਿੱਚ, ਜਿੰਨੇ ਕਿ ਰੀੜ੍ਹ ਦੀ ਹੱਡੀ ਤੋੜ ਦਿੱਤੀ ਸੀ, ਦੇਸ਼ ਨੇ ਸਜ਼ਾ ਦਿੱਤੀ। 12 ਲੱਖ ਕਰੋੜ ਦੇ ਉਹਨਾਂ ਤੇ ਕੇਸ ਚੱਲਦੇ ਪਏ ਨੇ ਭ੍ਰਸ਼ਟਾਚਾਰ ਦੇ, ਦੇਸ਼ ਨੇ ਸਜ਼ਾ ਦਿੱਤੀ ਤੇ ਮੋਦੀ ਜੀ ਨੂੰ 10 ਵਰਸ਼ ਦਾ ਕਾਰਜਕਾਲ ਜਿਹੜਾ ਕਿ ਆਉਣ ਵਾਲੇ ਵਰਸ਼ਾਂ ਤੱਕ ਚੱਲਣ ਵਾਲਾ Bharatiya Janata Party ਦਾ ਨੇਤਰਤਵ ਉਹ ਪ੍ਰਦਾਨ ਕੀਤਾ। ਉਸ ਤੋਂ ਬਾਅਦ ਉਜਵਲਾ ਯੋਜਨਾ, ਪ੍ਰਧਾਨ ਮੰਤਰੀ ਜੀ ਨੇ ਲੋਕਾਂ ਨੂੰ ਸਬਸਿਡੀ ਆਪਣੀ ਸਰੈਂਡਰ ਕਰਨ ਦੇ ਲਈ ਜਿਹੜੇ ਲੋਕ ਸਮਰਥ ਰੱਖਦੇ ਸੀਗੇ ਉਹਨਾਂ ਨੂੰ ਨਿਵੇਦਨ ਕੀਤਾ ਤੇ ਕਰੋੜਾਂ ਰੁਪਏ ਇਕੱਠੇ ਹੋ ਗਏ। ਉਹਦੇ ਨਾਲ 10 ਕਰੋੜ ਗੈਸ ਕਨੈਕਸ਼ਨ, ਜਿਹੜੀਆਂ ਭੈਣਾਂ ਚੁੱਲ੍ਹੇ ਫੂਕ ਫੂਕ ਕੇ ਜਿਨ੍ਹਾਂ ਦੇ ਫੇਫੜੇ ਖਰਾਬ ਹੋ ਜਾਂਦੇ ਸੀ, ਅੱਜ ਹਰ ਇੱਕ ਦੇ ਘਰ ਦੇ ਵਿੱਚ ਗੈਸ ਕਨੈਕਸ਼ਨ ਹੈ। ਜਿਹੜਾ ਸਵੱਛ ਭਾਰਤ ਦਾ, ਜਿਹੜਾ ਗਾਂਧੀ ਜੀ ਦੇ ਜਨਮ ਦਿਨ ਤੇ 2 ਅਕਤੂਬਰ 2014 ਨੂੰ ਮੋਦੀ ਜੀ ਨੇ ਸਵੱਛਤਾ ਅਭਿਆਨ ਚਲਾਇਆ ਸੀਗਾ ਕਿ ਉਹਨਾਂ ਨੇ ਖੁਦ ਝਾੜੂ ਦੇ ਕੇ ਸਵੱਛਤਾ ਅਭਿਆਨ ਸ਼ੁਰੂ ਕੀਤਾ। ਔਰ ਉਸ ਤੋਂ ਬਾਅਦ ਤੁਸੀਂ ਅੱਜ ਦੇਖੋ ਕਿ ਉਹ ਦਿਨ ਯਾਦ ਕਰੋ ਜਿਸ ਵੇਲੇ ਅਸੀਂ ਲੋਕ ਸ਼ਰਮਸਾਰ ਹੋ ਜਾਂਦੇ ਸੀ, ਟ੍ਰੇਨ ਹੀ ਸਫ਼ਰ ਕਰਦੇ ਸੀ, ਭੈਣਾਂ ਮਾਤਾਵਾਂ ਨੂੰ ਸ਼ਰਮਿੰਦਾ ਹੋਣਾ ਪੈਂਦਾ ਸੀ, ਟਾਇਲਟ ਨਹੀਂ ਸੀ, ਸ਼ੌਚਾਲੇ ਨਹੀਂ ਸੀ। ਅੱਜ ਦੀ ਡੇਟ ਦੇ ਵਿੱਚ 12 ਕਰੋੜ ਸ਼ੌਚਾਲੇ ਜਿਹੜੇ ਨੇ ਉਹ ਮੋਦੀ ਜੀ ਨੇ ਉਪਲਬਧ ਕਰਾਏ। ਹੁਣ ਕਿਸੇ ਮੇਰੀ ਮਾਤਾ ਭੈਣ ਨੂੰ ਸ਼ਰਮਿੰਦਾ ਨਹੀਂ ਹੋਣਾ ਪੈਂਦਾ। ਗਰੀਬਾਂ ਕੋਲ ਘਰ ਨਹੀਂ ਸੀ, ਛੱਤ ਨਹੀਂ ਸੀ, ਬਾਰਿਸ਼ ਵਿੱਚ, ਸਰਦੀ ਦੇ ਵਿੱਚ ਕੀਮਤੀ ਜੀਵਨ ਜਿਹੜੇ ਸੀ ਉਹ ਚਲੇ ਜਾਂਦੇ ਸੀਗੇ। ਅੱਜ ਦੀ ਡੇਟ ਦੇ ਵਿੱਚ 2.5 ਕਰੋੜ ਜਿਹੜੇ ਘਰ ਨੇ ਆਵਾਸ ਯੋਜਨਾ ਦੇ ਵਿੱਚ ਉਹ ਗਰੀਬ ਲੋਕਾਂ ਨੂੰ ਜਿਹੜਾ ਹੈ ਉਹ ਉਪਲਬਧ ਕਰਾਏ ਨੇ ਮੋਦੀ ਜੀ ਦੀ ਸਰਕਾਰ ਨੇ। ਅੱਜ ਦੇਸ਼ ਰਾਮਮय ਹੋ ਗਿਆ ਕਿ ਰਾਮ ਮੰਦਿਰ ਬਣਾਉਣ ਦਾ ਜੋ 500 ਸਾਲ ਤੱਕ ਦੇਸ਼ ਨੇ ਇੰਤਜ਼ਾਰ ਕੀਤਾ, ਰਾਮ ਲੱਲਾ ਨੂੰ ਟੈਂਟ ਤੋਂ ਮਹਿਲ ਦੇ ਵਿੱਚ, ਮੰਦਰ ਦੇ ਵਿੱਚ ਪਹੁੰਚਾਉਣ ਦਾ ਜਿਹੜਾ ਕੰਮ ਕੀਤਾ ਅਯੋਧਿਆ ਦੇ ਵਿੱਚ, ਉਹ ਮੋਦੀ ਜੀ ਨੇ ਕੀਤਾ ਹੈ ਕਿ ਅੱਜ ਵਰਤਮਾਨ ਸਮੇਂ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਨਾਲ ਉਹਦੇ ਵਿੱਚ ਮੋਦੀ ਜੀ ਨੇ ਆ ਕੇ ਪਰਸਿਊ ਐਸਾ ਕੀਤਾ, ਲੌਜਿਕ ਦੇ ਨਾਲ ਕੋਰਟ ਦੇ ਵਿੱਚ ਸਾਰਾ ਤੱਥ ਜਿਹੜੇ ਨੇ ਉਹ ਪੇਸ਼ ਕਰਵਾਏ, ਜਿਹਦੇ ਕਰਕੇ ਰਾਮ ਮੰਦਰ ਦੀ ਫੇਵਰ ਵਿੱਚ ਫੈਸਲਾ ਆਇਆ ਔਰ ਅੱਜ ਰਾਮਮय ਦੇਸ਼ ਹੋ ਗਿਆ। ਘਰ ਘਰ ਦੇ ਵਿੱਚ, ਜਨ ਜਨ ਦੇ ਇੱਕੋ ਆਵਾਜ਼ ਆ ਰਹੀ ਹੈ, ਅਬ ਕੀ ਬਾਰ 400 ਕੇ ਪਾਰ।